ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਮਾਤਾ ਨੈਣਾ ਦੇਵੀ ਤੋਂ ਮੱਥਾ ਟੇਕ ਕੇ ਸ਼ਰਧਾਲੂ ਆਪਣੇ ਘਰਾਂ ਨੂੰ ਵਾਪਸ ਆ ਰਹੇ ਸੀ ਕਿ ਉਹਨਾਂ ਦੇ ਨਾਲ ਦਰਦਨਾਕ ਹਾਦਸਾ ਹੋ ਜਾਂਦਾ ਸੀ ਕਿ ਛੋਟੇ ਹਾਥੀ ਦੇ ਵਿੱਚ ਸਵਾਰ 20 ਤੋਂ 25 ਸ਼ਰਧਾਲੂ ਜੋ ਕਿ ਮਾਤਾ ਨੈਣਾ ਦੇਵੀ ਤੋਂ ਮੱਥਾ ਟੇਕ ਕੇ ਆ ਰਹੇ ਸੀ ਤੇ ਆਪਣੇ ਘਰ ਨੂੰ ਵਾਪਸ ਪਰਤ ਰਹੇ। ਤਾਂ ਦੱਸ ਦਈਏ ਕਿ ਛੋਟਾ ਹਾਥੀ ਹੈ ਜਿਹੜਾ ਸੰਤੁਲਨ ਗੁਆ ਬੈਠਦਾ ਹੈ ਤੇ ਨਹਿਰ ਦੇ ਵਿੱਚ ਜਾ ਡਿੱਗਦਾ ਹੈ। ਤਾਂ ਦੱਸ ਦਈਏ ਕਿ 6 ਸ਼ਰਧਾਲੂਆਂ ਦੀ ਮੌਤ ਹੋ ਚੁੱਕੀ ਹੈ, ਦੋ ਮਾਸੂਮ ਬੱਚੇ ਵੀ ਇਹਨਾਂ ਦੇ ਵਿੱਚ ਮੌਜੂਦ ਸੀ ਔਰ ਇਸ ਦੇ ਨਾਲ ਪੰਜ ਲੋਕ ਨੇ ਜਿਹੜੇ ਹਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਤਾਂ ਮੌਕੇ ਦੇ ਉੱਤੇ ਚੀਕ ਚਿਹਾੜਾ ਪੈ ਜਾਂਦਾ ਹੈ, ਹਾਲਾਂਕਿ ਰੈਸਕਿਊ ਆਪਰੇਸ਼ਨ ਵੀ ਚਲਾਇਆ ਜਾਂਦਾ ਹੈ, ਪਰ 6 ਸ਼ਰਧਾਲੂਆਂ ਦੀ ਮੌਕੇ ਦੇ ਉੱਤੇ ਹੀ ਜਾਨ ਚਲੀ ਜਾਂਦੀ ਹੈ, ਆਪਣੇ ਸਾਹ ਨੇ ਜਿਹੜੇ ਉਹ ਛੱਡ ਦਿੰਦੇ ਨੇ। ਤਾਂ ਦੱਸ ਦਈਏ ਕਿ ਪੰਜ ਸ਼ਰਧਾਲੂ ਨੇ ਜਿਹੜੇ ਲਾਪਤਾ ਦੱਸੇ ਜਾ ਰਹੇ ਨੇ। ਫਿਲਹਾਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਕਿ ਹਾਦਸੇ ਦੇ ਵਿੱਚ 6 ਲੋਕਾਂ ਦੀ ਮੌਤ ਹੋਈ ਹੈ ਤੇ ਪੰਜ ਲਾਪਤਾ ਦੱਸੇ ਜਾ ਰਹੇ ਨੇ। ਲਾਪਤਾ ਲੋਕਾਂ ਦੀ ਭਾਲ ਹਜੇ ਜਾਰੀ ਹੈ ਤੇ ਬਾਕੀਆਂ ਨੂੰ ਆ ਜਿਹੜਾ ਰੈਸਕਿਊ ਕੀਤਾ ਜਾ ਰਿਹਾ। ਤਾਂ ਗੱਡੀ ਦੇ ਵਿੱਚ 20 ਤੋਂ 25 ਸ਼ਰਧਾਲੂ ਸਵਾਰ ਸੀ। ਪਾਇਲ ਦੇ ਪਿੰਡ ਜੰਗੇੜਾ ਦੇ ਨੇੜੇ ਇਹ ਘਟਨਾ ਜਿਹੜੀ ਵਾਪਰੀ ਹੈ। ਛੋਟੇ ਹਾਥੀ ਦੇ ਵਿੱਚ ਸਵਾਰ ਹੋ ਕੇ ਸ਼ਰਧਾਲੂ ਮਾਤਾ ਨੈਣਾ ਦੇਵੀ ਮੱਥਾ ਟੇਕਣ ਗਏ ਸੀ ਔਰ ਰਾਤ ਨੂੰ ਆਪਣੇ ਘਰ ਵਾਪਸ ਆ ਰਹੇ ਸੀ ਕਿ ਰਸਤੇ ਦੇ ਵਿੱਚ ਹੀ ਅਣਹੋਣੀ ਵਾਪਰ ਜਾਂਦੀ ਹੈ।
ਬਾਈ ਜੀ, ਕੀ ਨਾਮ ਤੁਹਾਡਾ?
ਇੰਦਰਜੀਤ ਸਿੰਘ ਜੀ।
ਕਿਹੜੇ ਪਿੰਡ ਤੋਂ?
ਮੈਂ ਅਕਬਰਪੁਰ ਸੰਨਾ ਤੋਂ ਹਾਂ।
ਤੇ ਇੱਥੇ ਆਏ ਆ, ਜਿਹੜੀ ਰਾਤ ਘਟਨਾ ਹੋਈ ਆ ਉਹਦੇ ਵਿੱਚ ਤੁਹਾਡੇ ਕਿੰਨੇ ਪਰਿਵਾਰ ਦੇ ਮੈਂਬਰ ਸੀ?
ਨਹੀਂ, ਮੇਰਾ ਬੇਟਾ ਮਾਨਕਾਲ ਵਿਆਹ ਆ, ਉੱਥੋਂ ਦੀ ਗੱਡੀ ਦੀ ਇਹ। ਸਾਨੂੰ ਰਾਤ ਪਤਾ ਲੱਗਿਆ, ਉਹ ਇੱਥੇ ਆ ਗਿਆ ਉਰੇ। ਠੀਕ ਹੈ ਜੀ।
ਤੇ ਹੁਣ ਕੌਣ ਲਾਪਤਾ ਜੀ?
ਪੰਜ ਬੰਦੇ ਹੋਰ ਕਹਿੰਦੇ ਲਾਪਤਾ। ਇੱਕ ਸਾਡੀ ਗੁੱਡੀ ਉਹ ਜਿਹਦੇ ਨਾਲ ਆਪਾਂ ਗੱਲ ਕਰਦੇ ਹਾਂ, ਮੇਰੇ ਬੇਟੇ ਦੀ ਸਾਲੀ, ਉਹ ਨਹੀਂ ਮਿਲ ਰਹੀ।
ਤੇ ਲੱਗਿਆ ਪਤਾ ਵੀ ਇਹ ਕਿਵੇਂ ਹੋਇਆ ਸੀ? ਤੁਹਾਨੂੰ ਕੋਈ ਦੱਸਿਆ ਹੋਣਾ ਉਹਨਾਂ ਨੇ?
ਰਾਤ ਇੱਦਾਂ ਨਹੀਂ ਪਤਾ ਵੀ ਕਿਵੇਂ ਗੱਡੀ ਪਰਲੇ ਜਾਂ ਇੱਧਰ ਆਉਂਦੀ ਸੀ, ਉਧਰ ਪਾਸੇ ਕਿਵੇਂ ਗਈ, ਹਜੇ ਕੋਈ ਚੰਗੀ ਤਰ੍ਹਾਂ ਨਹੀਂ ਪਤਾ ਲੱਗਿਆ।
ਤੇ ਹੁਣ ਫਿਰ ਕਿਸ ਤਰ੍ਹਾਂ ਭਾਲ ਕਰ ਰਹੇ ਹੋ ਉਹਨਾਂ ਦੀ ਜਿਹੜੇ ਲਾਪਤਾ ਨੇ? ਕੋਈ ਇੱਥੇ ਹੁਣ ਤੱਕ ਕੋਈ ਮਿਲੀ ਮਦਦ ਪ੍ਰਸ਼ਾਸਨ?
ਨਹੀਂ, ਹਜੇ ਤਾਂ ਉਹ ਤੁਰੇ ਨੇ ਉੱਥੋਂ, ਆਉਂਦੇ ਨੇ ਉਹ।
ਅੱਛਾ।
ਜਿਹੜੇ ਬੰਦੇ ਹਜੇ ਗਾਇਬ ਨੇ, ਉਹ ਹੁਣ ਤੁਰੇ ਨੇ ਉੱਥੋਂ ਮਾਨਕਾਲੋਂ।
ਕਿੰਨੇ ਕੁ ਲੋਕ ਸੀਗੇ ਵਿੱਚ ਸਵਾਰ ਇਹਦੇ?
24, 25, 26 ਕਹਿੰਦੇ ਸੀਗੇ ਜੀ।
ਕਿਹੜੀ ਗੱਡੀ ਕਿਹੜੀ ਸੀ ਇਹ?
ਆਹ ਛੋਟਾ ਹਾਥੀ।
ਤੇ ਜਿਹੜੇ ਉਹ ਵਿਆਹੇ ਹੋਏ ਸੀ ਜਾਂ ਕੁਆਰੇ ਸੀ ਜਿਹੜੇ ਲਾਪਤਾ ਨੇ?
ਵਿੱਚ ਵਿਆਹੇ, ਵਿੱਚ ਹੀ ਬੱਚੇ ਦੀ।
ਨਹੀਂ, ਜਿਹੜੀ ਤੁਹਾਡੀ ਆਪਣੀ ਬੇਟੀ ਆ ਉਹ ਜੀ?
ਉਹ ਕੁਆਰੀ ਜੀ।
ਅੱਛਾ।
ਕਿੰਨੀ ਕੁ ਉਮਰ ਹੈਗੀ ਉਹਦੀ?
ਉਹ ਹੈਗੀ 25, 26 ਸਾਲ ਦੀ ਉਮਰ ਦੀ ਹੈ ਕੁੜੀ ਦੀ। ਉਹ ਵਿਆਹ ਦੀ ਤਿਆਰੀ ਕਰਦੇ ਸੀਗੇ।
ਅੱਛਾ ਜੀ, ਉਹਦਾ ਵਿਆਹ ਹੋਣਾ ਸੀ।
ਹਾਂਜੀ।
ਸਤਵੰਤ ਸਿੰਘ ਆ ਵੀਰੇ, ਕਲਾੜ ਪਿੰਡ ਆ ਸਾਡਾ ਇੱਥੇ।
ਤੇ ਰਾਤ ਜਿਹੜੀ ਘਟਨਾ ਹੋਈ ਹੈ, ਗੱਡੀ ਨਹਿਰ 'ਚ ਗਿਰੀ ਸੀ, ਕੀ ਉਸ ਸਮੇਂ ਹਾਲਾਤ ਸੀ, ਕਿਵੇਂ ਹੋਇਆ ਵਾਕਾ ਕੁਛ?
9:30 ਵਜੇ ਵੀਰੇ ਪਿੰਡ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਹੋਈ ਸੀਗੀ ਵੀ ਇਸ ਤਰ੍ਹਾਂ ਕਰਕੇ ਨਾ ਉੱਥੇ ਕੋਈ ਗੱਡੀ ਡੇਪੀ, ਉੱਥੇ ਹੈਲਪ ਲਈ ਬੰਦਿਆਂ ਦੀ ਲੋੜ ਆ, ਉੱਥੇ ਪਹੁੰਚੋ। ਬਹੁਤ ਸਾਡੇ ਪਿੰਡ ਤੋਂ ਵੀ, ਝਾਮਣ ਤੋਂ ਵੀ, ਜਗੇੜੇ ਤੋਂ ਵੀ, ਭੀੜ ਤੋਂ ਵੀ ਬਹੁਤ ਇੱਥੇ ਨੌਜਵਾਨ ਆ ਗਏ ਸੀ, ਸਹਿਯੋਗ ਦਿੱਤਾ ਉਹਨਾਂ ਨੇ। ਗੱਡੀ ਛੋਟਾ ਹਾਥੀ ਸੀਗਾ ਵੀਰੇ, ਨੈਣਾ ਦੇਵੀ ਯਾਤਰਾ ਤੋਂ ਆ ਰਹੇ ਸੀਗੇ। ਉਹ ਇਸ ਤਰ੍ਹਾਂ ਇੱਥੇ ਕੋਈ ਪਤਾ ਨਹੀਂ ਕੋਈ ਲਾਈਟ ਲੂਟ ਪੈ ਗਈ ਜਾਂ ਕੀ ਗੱਲਬਾਤ ਹੋਈ, ਉਹ ਗੱਡੀ ਇੱਥੇ ਨਹਿਰ ਦੇ ਵਿੱਚ ਡਿੱਗ ਪਈ।
ਤੇ ਕਿਹੜੀ ਨਹਿਰ ਹੈ ਜੀ?
ਇਹ ਬਠਿੰਡਾ ਬ੍ਰਾਂਚ ਆ ਵੀਰੇ।
ਤੇ ਪਤਾ ਲੱਗਿਆ ਕਿੰਨੇ ਕੁ ਬੰਦੇ ਗੱਡੀ 'ਚ ਸੀਗੇ?
ਵੀਰੇ, ਕੋਈ ਕਰੰਟ ਨਹੀਂ ਪਤਾ ਹੈਗਾ। ਉਹ ਉਹਨਾਂ ਦਾ ਜਿਹੜਾ ਡਰਾਈਵਰ ਸੀਗਾ, ਉਹ ਦੱਸਣਾ ਕੋਈ 24 25 ਕਹਿ ਜਾਂਦੇ ਸੀ, ਕਦੇ 26 27 ਕਹਿ ਜਾਂਦੇ ਸੀ, ਪ੍ਰੋਪਰ ਗਿਣਤੀ ਨਹੀਂ ਸੀਗੀ।
ਹੁਣ ਤੱਕ ਲੱਗਦਾ ਕਿ ਕਿੰਨੇ ਕੁ ਬੰਦਿਆਂ ਨੂੰ ਬਚਾਇਆ ਗਿਆ ਜਾਂ ਕਿੰਨੇ
16 17 ਬੰਦੇ ਵੀਰੇ ਰਿਕਵਰ ਹੋ ਗਏ ਸੀ ਰਾਤ। SHO ਸਾਹਿਬ ਸੀਗੇ, DSP ਸਾਹਿਬ ਸੀਗੇ ਇੱਥੇ ਮੌਕੇ ਤੇ, ਸਾਰੇ ਪ੍ਰਸ਼ਾਸਨ ਸੀਗਾ। ਪੁਲਿਸ ਦੇ ਜਵਾਨਾਂ ਨੇ ਖੁਦ ਵਿੱਚ ਜਾ ਕੇ ਉਹਨਾਂ ਨੇ ਬੱਚੇ ਕੱਢੇ ਆ ਵਿੱਚੋਂ।
ਕੁਝ ਪਤਾ ਲੱਗਿਆ ਵੀ ਕੋਈ ਡੈੱਡ ਬੋਡੀ ਵੀ ਮਿਲੀ ਹੈ?
ਹਾਂ ਵੀਰੇ, ਡੈੱਡ ਬੋਡੀ ਮਿਲੀ ਆ, ਤਿੰਨ ਚਾਰ ਡੈੱਡ ਬੋਡੀਆਂ ਮਿਲੀਆਂ ਸੀ।
ਤੇ ਹਲੇ ਵੀ ਕੁਝ ਬੰਦੇ ਲਾਪਤਾ ਦੱਸੇ ਜਾ ਰਹੇ ਨੇ?
ਵੀਰੇ, ਪ੍ਰੋਪਰ ਰਾਤ 1:30 ਵਜੇ ਤੱਕ ਇੱਥੇ ਕੰਮ ਚੱਲੀ ਗਿਆ ਬਚਾਅ ਕਾਰਜ ਦਾ ਵੀ ਹਲੇ ਕੋਈ ਗਿਣਤੀ ਕਲੀਅਰ ਪ੍ਰਸ਼ਾਸਨ ਤੋਂ ਹੀ ਪਤਾ ਲੱਗੂਗੀ, ਕਿਉਂਕਿ ਲੇਟ ਨਾਈਟ ਦੇ ਵਿੱਚ ਕੋਈ
ਕਿਸ ਤਰ੍ਹਾਂ ਫਿਰ ਸਾਰੇ ਪਿੰਡ ਦੇ ਲੋਕਾਂ ਨੂੰ ਮਦਦ ਕਰੀ, ਕਿਸ ਤਰ੍ਹਾਂ ਰੈਸਕਿਊ ਪਹਿਲਾਂ?
ਬਹੁਤ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਆਲੇ ਦੁਆਲੇ ਦੇ ਸਾਰੇ ਨੌਜਵਾਨਾਂ ਨੇ, ਪਿੰਡਾਂ ਨੇ। ਕੋਈ ਵੀਰੇ, ਕਰੇਨ ਇੱਥੇ ਆਪਣੇ ਹੈਡਰਾ ਕਰੇਨਾਂ ਖੜਦੀਆਂ, ਇੱਥੇ ਭੱਠੇ ਤੇ ਜੇਸੀਬੀਆਂ ਖੜਦੀਆਂ, ਉਹ ਸਾਰੀਆਂ ਲਿਆ ਕੇ ਇੱਥੇ ਟੋਚਨ ਟਾਂਜਨ ਪਾ ਕੇ ਗੱਡੀ ਕੱਢ ਲਈ ਸੀਗੀ ਬਾਹਰ।
ਸਾਧਨ ਫਿਰ ਵਗੈਰਾ ਕਿਵੇਂ ਜਟਾਏ ਗਏ ਜਿਵੇਂ ਇਮੀਡੀਏਟ?
ਯਾਨੀ ਜਿਹੜੇ ਬੰਦੇ ਰੁੜ ਗਏ ਵਿੱਚੋਂ, ਉਹਨਾਂ ਦਾ ਹਲੇ ਪ੍ਰੋਪਰ ਗਿਣਤੀ ਬਾਰੇ ਕਲੀਅਰ ਨਹੀਂ ਹੈਗਾ।
ਜਿਸ ਤਰ੍ਹਾਂ ਪਹਿਲਾਂ ਵੀ ਬਹੁਤ ਹਾਦਸੇ ਹੋ ਗਏ ਨਹਿਰ ਦੇ ਉੱਪਰ, ਰੇਲਿੰਗ ਅੱਜ ਤੱਕ ਨਹੀਂ ਲੱਗੀ, ਲੱਗਦਾ ਕਿ ਵੱਡੀ ਲਾਪਰਵਾਹੀ ਇਹ ਵੀ ਹੈ।
ਇਹ ਰੇਲਿੰਗ ਦੀ ਵੀ ਚਲੋ ਮੰਨ ਲੈਂਦੇ ਹਾਂ, ਰੇਲਿੰਗ ਦੀ ਵੀ ਕੁਛ ਥੋੜ੍ਹੀ ਜਲਦਬਾਜ਼ੀ ਵੀ ਝਲਕ ਰਹੀ ਹੈ ਇਹਨਾਂ ਚੀਜ਼ਾਂ ਦੇ ਵਿੱਚ।
ਇੱਕ ਕੁਛ ਕਿਹਾ ਜਾ ਰਿਹਾ ਕਿ ਲਾਈਟਾਂ ਵੀ ਇੱਥੇ ਰੋਡ ਤੇ ਹੈ ਨਹੀਂ। ਤੁਸੀਂ ਇਸੇ ਪਿੰਡਾਂ ਦੇ ਲੋਕ ਹੋ, ਤੁਸੀਂ ਵੀ ਰੋਜ਼ ਨਿਕਲਦੇ ਹੋ, ਵੀ ਇਹ ਪ੍ਰਬੰਧ ਵੀ ਹੋਣੇ ਚਾਹੀਦੇ।
ਇਹ ਵੀ ਵੀਰੇ ਚਲੋ ਮੰਨ ਲੈਂਦੇ ਹਾਂ ਵੀ ਇਹ ਵੀ ਕਮੀ ਹੈਗੀ ਇੱਕ ਪ੍ਰਸ਼ਾਸਨ ਦੀ, ਠੀਕ ਆ, ਚਾਹੀਦੀਆਂ ਚੀਜ਼ਾਂ ਇਹੋ ਜਿਹੀਆਂ ਸਹੂਲਤ ਲੋਕਾਂ ਵਾਸਤੇ।
ਅੱਜ ਬੜੀ ਮੰਦਭਾਗੀ ਘਟਨਾ ਵਾਪਰੀ ਆ। ਨੈਣਾ ਦੇਵੀ ਤੋਂ ਸੰਗਤ ਦਰਸ਼ਨ ਕਰਕੇ ਆ ਰਹੀ ਸੀ ਤੇ ਜਗੇੜੇ ਦੇ ਪੁਲ ਕੋਲ ਆ ਕੇ ਉਹਨਾਂ ਦਾ ਜਿਹੜਾ ਛੋਟਾ ਹਾਥੀ ਸੀ ਉਹ ਨਹਿਰ ਦੇ ਵਿੱਚ ਗਿਰ ਗਿਆ, ਜਿਹਦੇ ਵਿੱਚ ਤਕਰੀਬਨ 24-25 ਸਵਾਰ ਸ਼ਾਮਲ ਸੀ ਤੇ ਉਹਨਾਂ ਦੇ ਵਿੱਚੋਂ ਤਕਰੀਬਨ ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ ਤੇ ਦੋ ਜਾਂ ਤਿੰਨ ਦੀ ਹਜੇ ਭਾਲ ਅਸੀਂ ਕਰ ਰਹੇ ਹਾਂ ਤੇ ਜਿਨ੍ਹਾਂ ਵਿੱਚੋਂ ਤਕਰੀਬਨ ਜੋ ਹਜੇ ਤੱਕ ਸਾਹਮਣੇ ਆ ਰਿਹਾ ਡਾਟਾ ਕਿ ਚਾਰ ਜਣਿਆਂ ਦੀ ਡੈਥ ਹੋ ਗਈ ਆ, ਜਿਹਦੇ ਵਿੱਚ ਬੱਚੇ ਸੀ ਦੋ। ਔਰ ਬਹੁਤ ਮੰਦਭਾਗੀ ਇਹ ਘਟਨਾ ਵਾ। ਹਜੇ ਵੀ ਪ੍ਰਸ਼ਾਸਨ ਵੱਲੋਂ ਸਾਡੇ ਡੀਸੀ ਸਾਹਿਬ ਵੀ ਪਹੁੰਚ ਗਏ ਸੀ, ਐਸਐਸਪੀ ਸਾਹਿਬ ਵੀ ਆ ਗਏ। ਪ੍ਰਸ਼ਾਸਨ ਵੱਲੋਂ ਬਚਾਅ ਕਾਰਜ ਜਾਰੀ ਨੇ। ਜਿਹੜੇ ਜ਼ਖਮੀ ਨੇ, ਕੁਝ ਕੁ ਨੂੰ ਡੇਹਲੋਂ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਕੁਝ ਨੂੰ ਲੁਧਿਆਣੇ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਕੁਝ ਨੂੰ ਪੈਲ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ। ਸਾਰਾ ਪ੍ਰਸ਼ਾਸਨ ਪੂਰੇ ਜ਼ੋਰ ਸ਼ੋਰ ਦੇ ਨਾਲ ਜਿਹੜੇ ਬਚਾਅ ਕਾਰਜ ਨੇ ਉਹਨਾਂ ਦੇ ਵਿੱਚ ਲੱਗਿਆ ਹੋਇਆ।